ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਔਰ ਮੈਂ ਬਣਾ ਰਹੀ ਹਾਂ ਗਰਮਾ ਗਰਮ ਪਰੌਂਠੇ, ਪਿਆਜ਼ਾਂ ਵਾਲੇ ਪਰੌਂਠੇ। ਉਹਦੇ ਲਈ ਮੈਂ ਹਰੀ ਮਿਰਚ ਔਰ ਪਿਆਜ਼ ਕੱਟ ਕਰਕੇ ਰੱਖੀ ਹੈ, ਜਿਹੜੇ ਆਪਾਂ ਅੱਜ ਬਣਾਉਂਗੇ ਜੀ ਪਰੌਂਠੇ ਪਿਆਜ਼ ਔਰ ਹਰੀ ਮਿਰਚ ਵਾਲੇ, ਹਨਾ। ਇਹ ਮੈਂ ਸਟੱਫ ਕਰਕੇ ਬਣਾਵਾਂਗੀ, ਬਹੁਤ ਟੇਸਟੀ ਪਰੌਂਠੇ ਹੁੰਦੇ ਆ, ਤੁਸੀਂ ਦੇਖਦੇ ਰਹੋ। ਤੇ ਕਿਉਂਕਿ ਬੱਚਿਆਂ ਨੇ ਅੱਜ ਛੁੱਟੀ ਮਾਰੀ ਹੈ ਮੇਰਿਆਂ ਨੇ, ਔਰ ਅੱਜ ਅਸੀਂ ਜਾਣਾ ਰਾਤ ਦੀ ਪਾਰਟੀ ਤੇ, ਰਿਸੈਪਸ਼ਨ ਪਾਰਟੀ ਹੈ ਰਾਤ ਦੀ। ਤੇ ਕਿਉਂਕਿ ਸਾਡੇ ਗੁਆਂਢੀਆਂ ਦੇ ਵਿਆਹ ਹੈ ਤੇ ਸੁਨੇਹਾ ਆਇਆ ਰਾਤ ਦੀ ਪਾਰਟੀ ਦਾ। ਤੇ ਚਲੋ ਜੀ, ਫਾਈਨਲੀ ਪਿਆਜ਼ਾਂ ਵਾਲੇ ਪਰੌਂਠੇ ਬਣਾਉਂਦੇ ਆ ਆਪਾਂ। ਤੋ ਲੋ ਜੀ, ਇੱਧਰ ਆਪਾਂ ਪਰੌਂਠਿਆਂ ਦੀ ਤਿਆਰੀ ਕਰ ਰਹੇ ਹਾਂ। ਮੈਂ ਬਣਾਣੇ ਆ ਜੀ ਪਿਆਜ਼ ਔਰ ਹਰੀ ਮਿਰਚ ਦੇ ਪਰੌਂਠੇ। ਕਈ ਵਾਰ ਆਪਾਂ ਜਦੋਂ ਪੀਜ਼ਾ ਖਾਂਦੇ ਆ ਨਾ, ਪੀਜ਼ੇ ਦਾ ਟੇਸਟ ਆਂਦਾ ਇਦਾਂ, ਜਦੋਂ ਮੈਂ ਪੂਰੀ ਤਰ੍ਹਾਂ ਸਟੱਫ ਕਰਾਂਗੀ ਵਿੱਚ। ਤੇ ਵਿੱਚ ਆਪਾਂ ਆਪਣੀ ਮਰਜ਼ੀ ਹੈ, ਅਗਰ ਤੁਹਾਡੇ ਘਰ ਹੋਰ ਸਬਜ਼ੀਆਂ ਵੀ ਪਈਆਂ, ਜਿਵੇਂ ਸ਼ਿਮਲਾ ਮਿਰਚ ਹੈ, ਹਨਾ, ਉਹ ਵੀ ਤੁਸੀਂ ਛੋਟੀ ਛੋਟੀ ਕੱਟ ਕੇ ਵਿੱਚ ਪਾ ਸਕਦੇ ਹੋ। ਲੇਕਿਨ ਮੇਰੇ ਕੋਲ ਸਿਰਫ ਦੋ ਹੀ ਆਪਸ਼ਨ ਤੇ, ਜਾਂ ਪਿਆਜ਼ ਜਾਂ ਹਰੀ ਮਿਰਚ। ਔਰ ਪੁਦੀਨੇ ਕੀ ਪੱਤੀਆਂ ਵੀ ਪਾਈਆਂ ਮੈਂ ਛੋਟੀ ਛੋਟੀਆਂ ਕੱਟ ਕੇ ਵਿੱਚ ਦੋ ਚਾਰ। ਤੇ ਫਿਲਹਾਲ ਆਪਾਂ ਬਣਾ ਰਹੇ ਹਾਂ ਜੀ ਪਰੌਂਠੇ ਸਟਫਿੰਗ ਪਿਆਜ਼ ਤੇ ਹਰੀ ਮਿਰਚ ਦੇ, ਹਨਾ। ਮਲਾਈ ਹੈ ਨਾਲ, ਦੁੱਧ ਹੈ ਔਰ ਫਿਲਹਾਲ ਚਟਣੀ ਹੈ। ਤੇ ਆਓ ਜੀ ਤੁਸੀਂ ਵੀ, ਸਵੇਰ ਦਾ ਬ੍ਰੇਕਫਾਸਟ ਪਰੌਂਠਿਆਂ ਦੇ ਨਾਲ ਹੈ ਜੀ। ਤੇ ਲੋ ਜੀ, ਬਣ ਰਹੇ ਆ ਗਰਮਾ ਗਰਮ ਪਰੌਂਠੇ, ਸਟਫਿੰਗ ਪਰੌਂਠੇ ਆ ਜੀ ਇਹ। ਹਰੀ ਮਿਰਚ ਹੈ ਔਰ ਪਿਆਜ਼ ਹੈ ਤੇ ਪੁਦੀਨਾ ਮੇਰੇ ਕੋਲ ਬਹੁਤ ਥੋੜਾ ਤਾ, ਕਿਉਂਕਿ ਮੈਂ ਤੋੜ ਕੇ ਨਹੀਂ ਲਿਆਈ, ਕੋਠੇ ਤੇ ਲੱਗਿਆ ਹੋਇਆ ਤਾਂ ਬਹੁਤ ਹੈ, ਲੇਕਿਨ ਮੇਰੇ ਕੋਲ ਟਾਈਮ ਨਹੀਂ ਤਾ ਸਵੇਰੇ ਤੋੜਨ ਦਾ। ਤੇ ਇੱਕ ਪਾਸੇ ਦੁੱਧ ਪਿਆ ਜੀ ਤੇ ਬਣ ਗਈਆਂ ਜੀ ਗਰਮਾ ਗਰਮ ਪਰੌਂਠੇ। ਆਓ ਤੁਸੀਂ ਵੀ ਖਾਓ ਸਾਡੇ ਨਾਲ ਬ੍ਰੇਕਫਾਸਟ। ਅੱਜ ਸਾਡੇ ਪਿਆਜ਼ਾਂ ਦੇ ਪਰੌਂਠਿਆਂ ਤੋਂ ਸਟਾਰਟ ਹੈ ਜੀ। ਪਾਠ ਤੋਂ ਫੈਮਿਲੀ ਫੈਮਿਲੀ ਕੇ ਹੈ, ਘਰ ਘਰ ਮਾ ਨਹੀਂ ਸਕਦਾ, ਜਿਹੜੇ ਬਾਕੀ ਸਾਰੇ ਇਨਕੀ ਰਾਤ ਕੀ ਰਿਸੈਪਸ਼ਨ ਵਧੀਆ ਇੱਕ ਟਾਈਮ ਦਾ, ਜਦੋਂ ਨਾ ਹੈਪੀ ਕੀ ਕਰੀ ਤੀ ਰਾਤ ਰਾਤ ਦੀ। ਰੋਟੀ ਪਰੌਂਠਾ ਚੱਕੋ ਆਪਣਾ ਖਾਣਾ, ਦੁੱਧ ਪਾ ਲਿਓ ਗਲਾਸ ਮਾ, ਚਾਹ ਚੂਹ ਨਹੀਂ ਹੈ।
ਠਹਿਰ ਜੀ ਕੇ ਖਾਊਂਗਾ।
ਫਿਰ ਮੈਂ ਬਣਾ ਲੈ ਕੇ ਜਾਣਾ, ਫਿਰ ਤਾਂ ਬਣਾਵਾਂਗੇ।
ਯੈਸ, ਯੈਸ, ਡਾਲ ਦੇਣਾ ਬਈ, ਡਾਲ।
ਕਿਆ ਬਣਾਵਾਂ? ਸਿੰਪਲ ਗੱਲ, ਕੜ੍ਹੀ ਬਣਾ ਪਾਵਾਂ ਕਿ ਉਹੀ ਪਰੌਂਠੇ ਪਾਵਾਂ?
ਪਰੌਂਠੇ ਹੀ ਪਾ ਦੇ, ਚਟਨੀ ਪਾ ਦੀ ਗੈਲ।
ਠੀਕ ਹੈ, ਮੈਂ ਅਚਾਰ ਪਹਿਲਾਂ ਤਾਂ ਅਲੱਗ ਕੱਢਦਾ, ਜੇ ਬਚ ਗਈ ਠੀਕ ਹੈ, ਨਹੀਂ ਆਪਾਂ ਸਿੰਪਲ ਰੋਟੀ ਬਣਾ ਲੈਂਗੇ ਕੜ੍ਹੀ ਗੈਲ। ਤੁਹਾਡੇ ਅਚਾਰ ਕੱਢਦਾ ਮੈਂ ਅਲੱਗ।
मम्मा बना रही है खाना। Yummy, yummy.
क्या बनाया मम्मा ने?
ए पापड़े।
ये हेयर स्टाइल, वाह, ये देखो, हेयर स्टाइल देखो।
ਉਰੇ ਆ ਕੈਮਰਾ।
हेयर स्टाइल देखो, क्या ਵਧੀਆ ਬਣਾਇਆ ਇਹਨੇ ਆਪਣਾ। ਆ ਦੇਖੋ, क्या स्टाइल ਤੇ। हाँ, ऐसे हाथ में पकड़ के बना लो चाहे। ਜਾਓ, ਐਨ ਥੋੜਾ ਦੂਰ ਰੱਖੀਂ।
बोल तो दे कुछ।
ये रहे हैं पापू।
हेलो।
अबे आपका मुंह नहीं दिख रहा।
दुखने फिर ऐसे रखो ना कैमरा, ऐसे ऐसे पकड़ो।
अच्छे देखो।
उंगली दूर करो कैमरे के आगे। हेलो। चलो।
चलो, अब दीदी को दिखाते हैं। दीदी का
अच्छा, मुंह पर ले ले, मुंह पर ਚੰਗੀ ਤਰ੍ਹਾਂ।
दीदी।
ਇੱਧਰ ਰੁਪੈਂਜਲ ਸਿੱਖ ਰਹੀ ਹੈ ਵਲੌਗਿੰਗ ਕਰਨੀ, ਤੇ ਰੁਪੈਂਜਲ ਦੀ ਵਲੌਗਿੰਗ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ ਜੀ ਸਾਨੂੰ।
वाली फिशेस नहीं है।
ਤੇ ਹੁਣ ਰੁਪੈਂਜਲ ਜਾ ਰਹੀ ਹੈ ਅੰਦਰ ਦੀ ਤਰਫ ਤੇ ਵਲੌਗਿੰਗ ਵਧੀਆ ਕਰਨ ਲੱਗੀ ਰੁਪੈਂਜਲ। ਦੇਖ ਦੇਖ ਕੇ ਸਿੱਖ ਗਈ ਹੈ ਜੀ, ਆਪਣੇ ਮੰਮੀ ਨੂੰ ਦੇਖ ਕੇ ਸਿੱਖ ਗਈ ਹੈ। ਤੇ ਵੈਸੇ ਜੋਤ ਵੀ ਕਰਦੀ ਹੈ, ਜੋਤ ਨੂੰ ਦੇਖ ਕੇ ਸਿੱਖ ਗਈ, ਕਿਉਂਕਿ ਦੀਦੀ ਦੀ ਰੀਸ ਕਰਦੀ ਹੈ ਰੁਪੈਂਜਲ ਪੂਰੀ।
तू मम्मा का मुंह दिख रहा है, देखा नहीं आपने? मुंह दिखाओ मम्मा।
हेलो, मैं खाना बना रही हूँ बेबी।
चलो, पापा का शरीर दिख रहा है हमें पूरा।
ਐ ਰੱਖੇਗਾ ਨਾ ਉਹ ਤੋਂ ਉੱਪਰ ਨੂੰ ਹਨਾ, ਉਹਦਾ ਕੈਮਰਾ।
पापा का शरीर दिख रहा है तुझे।
ਤੈਨੂੰ ਪਤਾ ਨਹੀਂ ਲੱਗਦਾ ਨਾ।
ਤੇ ਲੋ ਜੀ, ਸਾਰਿਆਂ ਨੇ ਰੋਟੀ ਖਾ ਲਈ, ਹੁਣ ਵਾਰੀ ਹੈ ਮੇਰੀ। ਮੈਂ ਆਪਣਾ ਦੁੱਧ ਲੈ ਲਿਆ ਜਿਹੜਾ ਮੇਰੇ ਕੋਲ ਪਿਆ ਆਪਣਾ, ਤੇ ਆਪਣਾ ਇੱਕੋ ਹੀ ਪਰੌਂਠਾ ਖਾਂਦੀ ਹੁੰਨੀ ਆ ਸਵੇਰੇ, ਮੈਂ ਜ਼ਿਆਦਾ ਨਹੀਂ ਖਾਂਦੀ। ਤੇ ਇੱਕ ਐਨ ਚੰਗੀ ਤਰ੍ਹਾਂ ਜੋ ਬਚੇ ਤੇ ਪਿਆਜ਼ ਮੈਂ ਇੱਕ ਦੇ ਵਿੱਚ ਹੀ ਸਟੱਫ ਕਰ ਲਿਆ ਚੰਗੀ ਤਰ੍ਹਾਂ। ਔਰ ਫਿਲਹਾਲ ਮੈਂ ਲੱਗੀ ਆ ਖਾਣ ਆਪਣਾ ਪਰੌਂਠਾ ਤੇ ਨਾਲ ਲਊਂਗੀ ਥੋੜ੍ਹੀ ਜਿਹੀ ਚਟਣੀ। ਮੈਂ ਮਲਾਈ ਨਹੀਂ ਲਵਾਂਗੀ ਕਿਉਂਕਿ ਦੇਸੀ ਘੀ ਦਾ ਪਰੌਂਠਾ ਬਣਿਆ ਹੋਇਆ, ਦੇਸੀ ਘੀ ਲਾਇਆ ਮੈਂ ਉੱਪਰ, ਕਿਉਂਕਿ ਜੇ ਆਪਾਂ ਹੁਣ ਮੈਂ ਮਲਾਈ ਲਵਾਂਗੀ ਤਾਂ ਓਵਰ ਹੋ ਜਾਊਗਾ ਜ਼ਿਆਦਾ। ਲੋ ਜੀ, ਇੱਧਰ ਰੁਪੈਂਜਲ ਨੇ ਨਹਲਾਇਆ ਗੁੱਡਾ ਕਾਕਾ ਆਪਣਾ। दिखाई बेटा, ये इसको नहला रही है। इसको नहला रहे हो तुम? साबण ला रही है क्या गुड्डे के? ले, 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 इसमें टब में पा दे इन्नू। लो जी, रुपैंजल ने नहला दिया।
टब है।
हाँ।
और ये इसका टब है।
ये इसका टब है। ये रुपैंजल ने ना इसको नहला दिया। नहला दे इसको। लो देख लो, रुपैंजल ने नहला दिया।
बालों में शैम्पू लाते हैं।
बालों पे शैम्पू लगा दो इसके। ये नहला दिया इसने।
नहाता नहीं है ये।
नहाता नहीं है। ਓਏ ਕਿੰਨਾ ਸੋਹਣਾ ਕੱਢ ਦਿਆ ਤਾਂ। ਤੇ ਲੋ ਜੀ, ਹੁਣ ਧੋਣਾ ਮੈਂ ਵਿਹੜਾ, ਕਿਉਂਕਿ ਝਾੜੂ ਤਾਂ ਲੱਗ ਨਹੀਂ ਰਿਹਾ ਇਸ ਵਿਹੜੇ ਦੇ ਵਿੱਚ। ਹੁਣ ਮੈਂ ਸਾਰਾ ਪਾਈਪ ਲਾ ਕੇ ਚੰਗੀ ਤਰ੍ਹਾਂ ਧੋਣਾ ਪੈ ਗਿਆ ਮੈਨੂੰ, ਕਿਉਂਕਿ ਥੋੜ੍ਹੀ ਤੂੜੀ ਉੱਡ ਉੱਡ ਕੇ ਆ ਰਹੀ ਹੈ ਖੇਤਾਂ ਦੇ ਵਿੱਚ ਤੇ ਝਾੜੂ ਲੱਗਦਾ ਨਹੀਂ ਹੈਗਾ, ਕੂੜਾ ਪਿੱਛੇ ਨੂੰ ਮੁੜੀ ਜਾਂਦਾ। ਇਸ ਕਰਕੇ ਮੈਂ ਪਾਈਪ ਲਾ ਕੇ ਸਾਰਾ ਧੋ ਦੇਣਾ ਇਹ ਵਿਹੜਾ। ਉਹ ਜਹਾਜ਼ ਗਿਆ ਬੜਾ ਸਾਰਾ ਉੱਪਰ, ਲੰਘ ਗਿਆ, ਲੰਘ ਗਿਆ, वो गया, वो गया, हेलीकॉप्टर है, वो चला गया।
ये तो मेरे ਨਾਨਕਿਆਂ का नहीं है।
हाँ, बहुत बड़ा था।
ਜਸਟ ਕੰਮ ਧੰਦਾ ਹੋ ਗਿਆ ਜੀ ਆਪਣਾ ਵਿਹਲਾ, ਮਤਲਬ ਫ੍ਰੀ ਹੋ ਗਏ ਆ। ਔਰ ਇੰਨਾ ਬੜਾ ਹੈਲੀਕਾਪਟਰ ਦਾ ਨਾ ਜਿਹੜਾ ਮੈਂ ਦੇਖਿਆ, ਬਹੁਤ ਜ਼ਿਆਦਾ ਹੀ ਲੱਗ ਰਿਹਾ ਤਾਂ ਵੀ ਉਰੀ ਉਤਰੂਗਾ। ਤੇ ਸਾਡੇ ਨਾ ਬਹੁਤ ਆਉਂਦੇ ਆ, ਇਸ ਤੋਂ ਵੀ ਬੜੇ ਬੜੇ ਹੈਲੀਕਾਪਟਰ ਜਹਾਜ਼ ਹੁੰਦੇ ਆ ਉਰੇ ਨੂੰ, ਜੋ ਕਿ ਉਰੇ ਜੋ ਚੰਡੀਗੜ੍ਹ ਏਅਰਪੋਰਟ ਹੈ ਨਾ, ਉੱਥੇ ਉਤਰਦੇ ਆ, ਬਹੁਤ ਆਉਂਦੇ ਆ। ਤੇ ਫਿਲਹਾਲ ਅੱਜ ਮੈਂ ਹੱਥਾਂ ਨਾਲ ਕੱਪੜੇ ਵਾਸ਼ ਕਰੇ ਆ, ਜੋ ਕਿ ਮੈਂ ਹੇਠਾਂ ਹੀ ਪਾਤੇ, ਜ਼ਿਆਦਾ ਨਹੀਂ ਤੇ ਥੋੜ੍ਹੀ ਤੇ ਕੱਪੜੇ। ਔਰ ਰੁਪੈਂਜਲ ਅੰਦਰ ਹੈ, ਜੋਤ ਵੀ ਅੰਦਰ ਹੈ। ਤੇ ਫਿਲਹਾਲ ਆਪਾਂ ਕੁੰਡਾ ਲਾ ਦਿੰਨੇ ਆ ਪਹਿਲਾਂ, ਕਿਉਂਕਿ ਇੱਕ ਨਾ ਮੱਖੀਆਂ ਬਹੁਤ ਆਉਂਦੀਆਂ, ਤੰਗ ਕਰਦੀਆਂ ਫਿਰ। ਹਾਂਜੀ, तेरी चप्पल मेरे पास है। ਰੁਪੈਂਜਲ ਕਹਾਂ ਮੇਰੀ? ਮੇਰੀ ਰੁਪੈਂਜਲ ਕਹਾਂ ਗਈ? क्या हुआ ਪੁੱਤ? ਆ ਗੋਦੀ ਵਾ। क्या लेना? ਤੋ ਅੱਜ ਨੈਟ ਚੱਲ ਰਿਹਾ ਤਾਂ ਸਲੋ, ਕਿਉਂਕਿ ਡੇਲੀ ਨਾ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਹੈ ਨੈਟ ਚੱਲਣੇ ਦੇ, ਕਿਉਂਕਿ ਵਾਈਫਾਈ ਲਵਾਇਆ ਹੋਇਆ, ਵਾਈਫਾਈ ਦੇ ਨਾ ਤਾਰਾਂ ਪੈਂਦੀਆਂ ਕਿਤੇ ਕਿਤੇ। ਕਈ ਵਾਰ ਹਨੇਰੀ ਨੂਰੀ ਆ ਜਾਂਦੀ ਆ, ਕੋਈ ਪ੍ਰੋਬਲਮ ਆ ਜਾਂਦੀ ਹੈ, ਪਰ ਕਈਆਂ ਨੇ ਨਵੇਂ ਕਨੈਕਸ਼ਨ ਲੈਣੇ ਹੁੰਦੇ ਆ, ਫਿਰ ਥੋੜ੍ਹੀ ਦੇਰ ਬਾਅਦ ਵਾਈਫਾਈ ਬੰਦ ਕਰਨਾ ਪੈਂਦਾ ਹੈ। ਤੇ ਇਸ ਕਰਕੇ ਬੱਚਿਆਂ ਨੇ ਟੀਵੀ ਰੁਕ ਗਿਆ ਤਾਂ ਥੋੜ੍ਹੀ ਦੇਰ। ਔਰ ਜੋਤ ਕਹਿੰਦੀ, "ਮੰਮਾ, ਏਸੀ ਲਾਣਾ ਆ।" ਮੈਂ ਕਿਹਾ, "ਚੱਲ ਤੂੰ ਲਾ ਲੈ, ਦਰਵਾਜ਼ੇ ਬੰਦ ਕਰ ਲੈ।" ਤੇ ਰੁਪੈਂਜਲ ਔਰ ਭਵਜੋਤ ਥੋੜ੍ਹਾ ਜਿਹਾ ਆਪਣਾ ਡਰਾਇੰਗ ਦਾ ਕੰਮ ਲੱਗੀਆਂ ਹੋਈਆਂ ਕਰਨ। ਕਹਿੰਦੀ, "ਮੰਮਾ, ਇੰਨੇ ਟੀਵੀ ਰੁਕ ਗਿਆ ਤੇ ਅਸੀਂ ਆਪਣੀ ਡਰਾਇੰਗ ਕਰ ਲੈਂਦੇ ਆ ਬੈਠ ਕੇ।" ਮੈਂ ਕਿਹਾ, "ਚਲੋ ਠੀਕ ਹੈ, ਤੁਸੀਂ ਆਪਣੀ ਡਰਾਇੰਗ ਕਰ ਲਓ," ਕਿਉਂਕਿ ਅੱਜ ਛੁੱਟੀ ਮਾਰੀ ਹੈ ਇਹਨਾਂ ਨੇ ਔਰ 2-2:30 ਵਜੇ ਇਹਨਾਂ ਦਾ ਕੰਮ ਆ ਜਾਣਾ ਸਕੂਲ ਦਾ, ਕਿਉਂਕਿ ਡੇਲੀ ਕੀ ਡੇਲੀ ਆਨਲਾਈਨ ਕੰਮ ਆਉਂਦਾ ਇਹਨਾਂ ਦਾ। ਡੇਲੀ ਦੀ ਡੇਲੀ ਮੈਡਮ ਮਤਲਬ ਪੇਰੈਂਟਸ ਕੋਲ ਹੋਮਵਰਕ ਭੇਜਦੇ ਆ ਤੇ ਉਹ ਫਿਰ ਇਹਨਾਂ ਨੇ ਬਾਅਦ ਕੇ ਵਿੱਚ ਕਰ ਲੈਣਾ ਆ। ਪਹਿਲਾਂ ਫਿਲਹਾਲ ਆਪਣਾ ਟਾਈਮ ਪਾਸ ਕਰ ਰਹੀਆਂ ਡਰਾਇੰਗ ਬਣਾ ਕੇ। ਤੇ ਦੇਖੋ ਰੁਪੈਂਜਲ ਡਰਾਇੰਗ ਲੱਗੀ ਹੋਈ ਆ ਬਣਾਉਣ ਤੇ ਇੱਕ ਪਾਸੇ ਭਵਜੋਤ ਲੱਗੀ ਹੋਈ ਹੈ। ਰੁਪੈਂਜਲ ਨੂੰ ਬੜਾ ਸ਼ੌਂਕ ਹੈ ਕਲਰ ਕੁਲਰ, ਕੁਛ ਨਾ ਕੁਛ ਕਰਦੀ ਰਹਿੰਦੀ ਹੈ। ਜਾਂ ਰੁਪੈਂਜਲ ਨੂੰ ਫੈਸ਼ਨ ਦਾ ਸ਼ੌਂਕ ਹੈ, ਹੇਅਰ ਸਟਾਈਲ ਬਣਾਉਣ ਦਾ ਵਧੀਆ ਵਧੀਆ, ਹਨਾ, ਤੇ ਸੀਸੇ ਦੇ ਮੂਹਰੇ ਖੜਨ ਦਾ। ਤੇ ਇੱਧਰ ਮੈਂ ਵੀ ਬੈਠੀ ਗੱਲਾਂ ਮਾਰ ਰਹੀ ਸੀ, ਮੈਂ ਕਿਹਾ, "ਪੁੱਤ, ਤੂੰ ਕੰਮ ਬਹੁਤ ਕਰਦਾ ਆ।" ਰੁਪੈਂਜਲ ਨੂੰ ਆਦਤ ਹੈ ਜੀ, ਰੁਪੈਂਜਲ ਕੰਮ ਤੋਂ ਨਹੀਂ ਟਲਦੀ ਹੈਗੀ। ਕੋਈ ਵੀ ਕੰਮ ਕਹਿ ਦੋ, ਬੜੇ ਖੁਸ਼ ਹੋ ਕੇ ਕਰਦੀ ਆ ਰੁਪੈਂਜਲ। ਤੇ ਹਲੇ ਜੋਤ ਤਾਂ ਥੋੜ੍ਹਾ ਜਿਹਾ ਘੱਟ ਹੀ ਕਹੇ ਲੱਗਦੀ ਹੈ, ਲੇਕਿਨ ਰੁਪੈਂਜਲ ਮੇਰੀ ਭੱਜ ਕੇ ਕੰਮ ਲੱਗਦੀ ਹੈ। ਤੇ ਇੱਧਰ ਬੱਚੇ ਟੀਵੀ ਵੀ ਦੇਖ ਰਹੇ ਆ, ਥੋੜ੍ਹਾ ਜਿਹਾ ਨੈਟ ਚੱਲ ਗਿਆ ਤਾਂ, ਔਰ ਨਾਲੇ ਆਪਣਾ ਡਰਾਇੰਗ ਕਰ ਰਹੀ ਹੈ ਰੁਪੈਂਜਲ ਬੈਠੀ। ਤੇ ਰੁਪੈਂਜਲ ਜਦੋਂ ਹੇਅਰ ਸਟਾਈਲ ਬਣਾਉਂਦੀ ਹੈ ਨਾ, ਤੁਸੀਂ ਜਦ ਦੇਖਿਆ ਕਰੋ, ਤੁਸੀਂ ਦੇਖ ਹੀ ਲਿਆ ਹੋਣਾ। ਤੇ ਬਹੁਤ ਵਧੀਆ ਰੁਪੈਂਜਲ ਦਿਮਾਗ ਤੋਂ ਕੰਮ ਕਰਦੀ ਹੈ, ਸਾਰੇ ਜਿੰਨੇ ਵੀ ਕਰਦੀ ਹੈ। ਮੈਨੂੰ ਬਹੁਤ ਜ਼ਿਆਦਾ ਉਮੀਦਾਂ ਜੁੜੀਆਂ ਮੇਰੇ ਇਸ ਬੱਚੇ ਤੋਂ। ਤੇ ਮੈਂ ਕਹਿੰਨੀ ਆ, ਮੇਰੇ ਬੱਚਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਮੇਰਾ ਬੇਟਾ। ਤੇ ਬਲੈਸਿੰਗ ਜ਼ਰੂਰ ਦਿਓ ਜੀ ਮੇਰੇ ਬੱਚਿਆਂ ਨੂੰ ਸਾਰੇ, ਜਿਹੜੇ ਜਿਹੜੇ ਵਲੌਗ ਦੇਖਦੇ ਆ, ਹਨਾ। ਤੇ ਵਾਹਿਗੁਰੂ ਮੇਰਾ, ਜਿੰਨੇ ਵੀ ਵਲੌਗ ਦੇਖਦੇ ਆ ਤੁਸੀਂ, ਜਿੰਨੇ ਵੀ ਮੇਰਾ, ਮਤਲਬ ਸਾਰੇ ਜਣੇ ਮੇਰਾ ਵਲੌਗ ਦੇਖ ਰਹੇ ਹੋ, ਤੇ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ। ਔਰ ਮੇਰੀ ਗੁੜੀਆ ਨੂੰ ਦੇਖੋ ਪਹਿਲਾਂ, ਮਸਤੀ ਮਾਰ ਰਹੀ ਆ ਪੂਰੇ ਦੀ ਪੂਰੀ। ਤੇ ਵਾਹਿਗੁਰੂ ਸਾਰਿਆਂ ਨੂੰ
ਲੋ ਜੀ, ਰੁਪੈਂਜਲ ਨੇ ਦੇਖੋ ਡਰਾਇੰਗ ਵਿੱਚ ਕਿਆ ਬਣਾਇਆ ਹੈ, ਕਿਆ ਬਣਾਇਆ ਹੈ ਪੁੱਤ?
ਤੇ ਇੱਧਰ ਡਰਾਇੰਗ ਬਣਾਈ ਹੈ ਮੇਰੇ ਬੇਟੇ ਨੇ,
ਸਮਝ ਨਹੀਂ ਲੱਗੀ।
तरबूज।
ਤਰਬੂਜ ਬਣਾਇਆ, ਦੇਖਾਂ। ਵਾਓ, ਮੇਰੇ ਬੇਟੇ ਨੇ ਤਰਬੂਜ ਬਣਾਇਆ ਹੈ, ਕਿੰਨਾ ਵਧੀਆ।
थाली में पड़ा, थाली में।
ਥਾਲੀ ਕੇ ਵਿੱਚ ਪੜਿਆ ਹੈ।
थाली टूट गई।
<laughs> थाली टूट गई और थाली में तरबूज ਪਿਆ। आप क्या बना रहे हो?
ये क्या बना रही है, बिल्ली?
नरूटो।
नरूटो। ये नरूटो क्या है, ਮੈਨੂੰ ਸਮਝ ਨਹੀਂ ਆਂਦੀ। आपके
ये एक कार्टून है, एनिमे।
अच्छा, ये नरूटो है।
मैंने उसकी मूर्ति भी बना रखी।
हाँ, ये भवजोत ने बनाया हुआ ये खुद। ਪਤਾ ਨਹੀਂ ਇਹ ਚੀਜ਼ਾਂ ਕਿੱਥੇ ਤੇ ਸਿੱਖਦੀ ਆ, ਸਾਰੀ ਚੀਜ਼ਾਂ ਬਣਾਈ ਵੀ ਆਈ ਨੇ।
दीदी बड़ी होके ऐसी दिखेगी।
कैसी? नरूटो की जैसी? नरूटो जैसी लगेगी।
बिल्ली जैसी।
बिल्ली जैसी लगेगी दीदी। ठीक है, नरूटो नहीं ना कुछ बोलना। आज स्कूल का काम भी आएगा, कल की छुट्टी है, है ना?
अरे।
कल की छुट्टी ਮੈਨੂੰ लग रहा है वो है, क्या क्या करते हैं।
बन गया, मैं तो खड़े हो
ठीक है, आपका वैसे अच्छा लग रहा है ड्राइंग, है ना? ये तरबूज है, ਕੱਟ ਕੇ ਵੀ ਖਾਣਾ, ਫਰਿੱਜ में ਲਾ ਦੇ ਇਹਨੂੰ, ਠੰਡਾ ਹੋ ਜਾਏਗਾ।
ठीक है।
<laughs> ਫਰਿੱਜ में ਲਾ ਦੇ, ਠੰਡਾ ਹੋ ਜਾਏਗਾ, ਫਿਰ ਖਾਏਂਗੇ। ਲੋ ਜੀ, 1:30 ਵੱਜ ਗਿਆ, ਹਾਲੇ ਮੈਂ ਰੋਟੀ ਬਣਾਣੀ ਹੈ। ਗਿਆ ਤੇ ਫਿਲਹਾਲ ਮੈਂ ਬਣਾਣੀ ਹੈ ਰੋਟੀ ਹਲੇ, ਔਰ ਬਸ ਹੁਣ ਦੇਖਦੇ ਹਾਂ ਦੁਪਹਿਰ ਨੂੰ ਰੋਟੀ ਬਣਾਉਂਦੇ ਆ, ਇੱਕ ਦੋ ਜਿਹੜਾ ਫੁਲਕਾ ਖਾਣਾ ਖਾ ਲੈਣਾ ਹੈ।
किसकी पट्टी खा ली है।
ਲੈ ਦੇਖ ਲੈ ਕਿਸ ਤਰ੍ਹਾਂ ਚਾਮਲ ਰਹੀ ਹੈ, ਕੀ ਹੋ ਰਿਹਾ?
कुछ नहीं।
ਤੇ ਚਲੋ ਜੀ, ਕਰਦੇ ਆ ਵਲੌਗ the and. Vlog ਹੋ ਜਾਊਗਾ ਲੰਬਾ ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਤੇ ਬਾਏ ਬਾਏ ਜੀ, ਟੇਕ ਕੇਅਰ ਸਾਰਿਆਂ ਨੂੰ। ਔਰ ਰੂਪੈਂਜਲ ਔਰ ਜੋਤ ਕਰਨ ਲੱਗੀ ਵੀ ਆ ਡਰਾਇੰਗ ਦਾ ਕੰਮ, ਕਿਉਂਕਿ ਜੋਤ ਵੀ ਆਪਣਾ ਡਰਾਇੰਗ ਕਰ ਰਹੀ, ਰੂਪ ਵੀ, ਕਿਉਂਕਿ ਟਾਈਮ ਪਾਸ ਤਾਂ ਡਰਾਇੰਗ ਹੀ ਹੈ। आप क्या कर रहे हो?
मैं फिनिश।
फिनिश हो गया तेरा? फिनिश हो गया, ठीक है। ये मैं चेक करूंगी, आपको गुड मिलेगी, ਗੁੱਡ ਮਿਲੇਗੀ आपको। ਤੇ ਜੋ ਮੈਂ ਸਾਹਮਣੇ ਕੈਂਪਰ ਰੱਖਿਆ ਵਾ ਨਾ, ਉਹ ਘੜਾ ਰੱਖਿਆ ਵਾ ਠੰਡੇ ਪਾਣੀ ਦਾ, ਉਹਦੇ ਵਿੱਚ ਨਾ ਏਸੀ ਲੱਗਿਆ ਹੋਇਆ। ਦੇਖੋ, ਏਸੀ ਕਰਕੇ ਨਾ ਕਮਰਾ ਠੰਡਾ ਹੈ, ਤਾਂ ਉਹਦਾ ਘੜੇ ਦਾ ਪਾਣੀ ਵੀ ਨਾ ਐਨ ਇੱਕਦਮ ਚਿਲਡ ਰਹਿੰਦਾ ਹੈ, ਠੰਡਾ ਰਹਿੰਦਾ ਹੈ। ਔਰ ਇਸ ਕਰਕੇ ਸਾਨੂੰ ਪਾਣੀ ਗਰਮ ਨਹੀਂ ਲੱਗਦਾ ਇਸ ਦਾ, ਘੜੇ ਦਾ। ਚਾਹੇ ਭਾਵੇਂ ਤੁਸੀਂ ਫਰਿੱਜ ਦਾ ਪਾਣੀ ਨਾ ਪੀਓ, ਤੇ ਇਹ ਵੀ ਠੰਡਾ ਰਹਿੰਦਾ ਅੰਦਰ ਪਏ ਦੇ ਪੈਣ ਕਾਰਨ, ਕਿਉਂਕਿ ਇਹ ਕਮਰਾ ਠੰਡਾ ਹੈ ਤਾਂ ਘੜੇ ਦਾ ਪਾਣੀ ਵੀ ਠੰਡਾ। ਇਹ ਕੈਂਪਰ ਹੈ ਜਿਹੜਾ ਪਿਆ ਹੈ, ਹਨਾ। ਤੇ ਚਲੋ ਜੀ, ਵਲੌਗ the and ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ। ਅੱਜ ਬੱਚਿਆਂ ਨੇ ਛੁੱਟੀ ਮਾਰੀ ਵੀ ਹੈ ਔਰ ਰਾਤ ਨੂੰ ਮਿਲਦੇ ਹਾਂ ਆਪਾਂ ਵਿਆਹ ਤੇ, ਪਾਰਟੀ ਤੇ। ਫਿਰ ਤੁਹਾਨੂੰ ਤੁਸੀਂ ਨੈਕਸਟ ਵਲੌਗ ਦੇ ਵਿੱਚ ਦੇਖਿਓ। ਹਾਂ, ਦੁਬਾਰਾ ਵੀ ਬਾਣਾ, ਤਿਆਰ ਸ਼ਿਆਰ ਹੋਣਾ ਜੀ ਅਸੀਂ। ਤੇ ਬਾਏ ਜੀ, ਟੇਕ ਕੇਅਰ।